ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਹੋਏਗਾ ਜੀ ਕਰੇਪ ਦਾ ਸੂਟ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਮਿਲਣਗੇ ਜੀ ਪਿਓਰ ਕਾਟਨ ਦਾ ਹੀ ਸੂਟ ਹੋਣਗੇ, ਜਿਸ ਦੇ ਉੱਪਰ ਜਾਲ ਵਰਕ ਕੀਤਾ ਹੋਇਆ ਮਿਲੇਗਾ। ਉਸ ਦਾ ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ, ਜਿਸ ਦੇ ਉੱਪਰ ਬੂਟੀ ਵਰਕ ਹੋਏਗਾ ਉਸ ਦਾ ਪਰ ਮੀਟਰ ਅਲੱਗ ਹੋਏਗਾ। ਇਹ ਰਹੇਗਾ ਜੀ ਪਿਓਰ ਬਨਾਰਸੀ ਬਰੋਕੇਡ ਦਾ ਫੈਬਰਿਕ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਜਾਮ ਸਿਲਕ ਦਾ ਫੈਬਰਿਕ ਹੋਏਗਾ, ਸਲੀਵਸ ਤੇ ਵਰਕ ਹੋਏਗਾ, ਬਾਟਮ ਤੇ ਵਰਕ ਹੋਏਗਾ, ਡਿਜੀਟਲ ਪ੍ਰਿੰਟ ਦੁਪੱਟਾ ਮਿਲੇਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ, ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਗੀਜ਼ਾ ਕਾਟਨ ਡਿਜੀਟਲ ਪ੍ਰਿੰਟ ਵਿੱਚ ਤੁਹਾਨੂੰ ਸੂਟ ਮਿਲਣਗੇ। ਮੈਚਿੰਗ ਸੂਟ ਹੋਣਗੇ, 2.5 ਮੀਟਰ ਦੀ ਕੱਟ ਹੋਏਗੀ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਵਿੱਚ ਕਲਰ ਆਪਸ਼ਨ ਬਹੁਤ ਹੀ ਪਿਆਰੇ ਨੇ, ਸਾਰੇ ਆਪਾਂ ਕਲਰ ਐਡ ਕੀਤੇ ਹੋਏ ਨੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਸ਼ਰਟ ਹੋਏਗੀ ਔਰਗੈਂਜ਼ਾ ਦੀ, ਬਾਟਮ ਹੋਏਗੀ ਸ਼ੈਟੂਨ ਦੀ, ਨਾਲ ਜਿਹੜਾ ਦੁਪੱਟਾ ਹੋਏਗਾ ਸ਼ਿਫੋਨ ਦਾ ਦੁਪੱਟਾ ਹੋਏਗਾ। ਇਹਨਾਂ ਵਿੱਚ ਵੀ ਤੁਹਾਨੂੰ ਬਹੁਤ ਹੀ ਪਿਆਰੇ ਕਲਰ ਮਿਲ ਜਾਣਗੇ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਟੈਬੀ ਲਾਈਨਸ ਡਿਜੀਟਲ ਪ੍ਰਿੰਟ ਸ਼ਰਟ ਮਿਲੇਗੀ, 3 ਮੀਟਰ ਦੀ ਬਾਟਮ ਹੋਏਗੀ, ਮਸਲੀਨ ਦੀ ਬਾਟਮ ਹੋਏਗੀ, ਦੁਪੱਟਾ ਹੋਏਗਾ ਟੈਬੀ ਲਾਈਨਸ ਡਿਜੀਟਲ ਪ੍ਰਿੰਟ ਦੁਪੱਟਾ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਘੱਟ ਪ੍ਰਾਈਸ ਵਿੱਚ ਹੋਣਗੇ, ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਏਗਾ। ਕਾਟਨ ਦਾ ਸੂਟ ਹੋਏਗਾ, ਇਹ ਵੱਡੇ ਪੰਨੇ ਦਾ ਸੂਟ ਹੋਏਗਾ, ਪੂਰਾ ਸੂਟ ਬਣ ਕੇ ਰੈਡੀ ਹੋਏਗਾ। ਸ਼ਰਟ ਪ੍ਰਿੰਟਡ ਹੋਏਗੀ, ਬਾਟਮ ਪਲੇਨ ਹੋਏਗੀ, ਵਿਦਆਊਟ ਦੁਪੱਟਾ ਹੋਣਗੇ ਸੂਟ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਵਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ।